ਮਾਮਲਾ ਸਾਹਮਣੇ ਆਇਆ, ਪਟਿਆਲਾ ਦੇ ਡਿਪਟੀ ਕਮਿਸ਼ਨਰ ਦੀ ਰੋਜ਼ਾਨਾ ਸਰਕਾਰੀ ਤੌਰ ਤੇ ਇਸਤੇਮਾਲ ਕਰਨ ਵਾਲੀ ਗੱਡੀ ਜ਼ਬਤ ਕੀਤੀ ਗਈ। ਡਿਪਟੀ ਕਮਿਸ਼ਨਰ ਦੇ ਆਫਿਸ ਦਾ ਸਮਾਨ ਹੈ, ਉਹ ਵੀ ਜ਼ਬਤ ਕੀਤਾ ਗਿਆ। ਮਾਮਲਾ ਅੱਜ ਤੋਂ 77 ਸਾਲ ਪਹਿਲਾਂ ਦਾ ਸੀ, ਜਿਸ ਦੇ ਚਲਦਿਆਂ ਮਾਣਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੇ ਅਨੁਸਾਰ ਇਹ ਸਾਰਾ ਕੁਝ ਹੋਇਆ। ਆਖਿਰਕਾਰ ਪੂਰਾ ਮਾਮਲਾ ਹੈ ਕੀ ਸੀਗਾ? ਕਿਉਂ ਡਿਪਟੀ ਕਮਿਸ਼ਨਰ ਦੀ ਗੱਡੀ ਕਮਿਸ਼ਨਰ ਕੋਲੋਂ ਖੋਹ ਕੇ ਜ਼ਬਤ ਕਰ ਲਈ ਗਈ? ਸਮਾਨ ਜਿਹੜਾ ਹੈਗਾ, ਕੰਪਿਊਟਰ, ਟੇਬਲ, ਹੋਰ ਕਿਤਨਾ ਸਮਾਨ ਸੀਗਾ ਜਿਹੜਾ ਸਰਕਾਰੀ ਪ੍ਰਾਪਰਟੀ ਦੇ ਵਿੱਚੋਂ ਪਲੱਸ ਕੀਤਾ ਗਿਆ। ਉਸ ਮਾਮਲੇ ਦੀ ਜਾਣਕਾਰੀ ਲੈਣ ਲਈ ਅਸੀਂ ਪਹੁੰਚੇ ਹਾਂ ਐਡਵੋਕੇਟ ਨਾਗਪਾਲ ਜੀ ਕੋਲੇ, ਜੋ ਕਿ ਇਸ ਪੂਰੇ ਕੇਸ ਨੂੰ 2006 ਤੋਂ ਜਾਂਚ ਰਹੇ ਨੇ। ਕੀ ਮਾਮਲਾ ਸੀ, ਆਪਾਂ ਗੱਲਬਾਤ ਕਰਦੇ ਹਾਂ ਐਡਵੋਕੇਟ ਸਾਹਿਬ ਨਾਲ। ਐਡਵੋਕੇਟ ਸਾਹਿਬ, 2006 ਤੋਂ ਤੁਸੀਂ ਕਹਿ ਰਹੇ ਹੋ ਮਾਮਲਾ ਸ਼ੁਰੂ ਹੋਇਆ ਸੀਗਾ, ਇਹ ਮਾਮਲਾ ਆਖਿਰਕਾਰ ਹੈ ਕੀ ਹੈ, ਪਹਿਲਾਂ ਤਾਂ ਇਹ ਦੱਸੋ।
ਸਰ, ਇਹਦੇ 'ਚ ਗੁਲਾਮ ਮੁਹੰਮਦ ਜੀ ਸੀਗੇ, 1947 ਮੁਸਲਮਾਨ ਫੈਮਿਲੀ ਸੀਗੀ।
ਜੀ
1947 ਦੇ ਜਦੋਂ ਰਾਈਟਸ ਹੋਏ ਨੇ ਤਾਂ ਉਹ ਇੱਧਰੋਂ ਪਟਿਆਲਾ ਛੱਡ ਕੇ, ਪਟਿਆਲਾ ਪਿੰਡ ਝਿੱਲ ਦੇ ਵਿੱਚ ਰਹਿੰਦੇ ਸੀਗੇ ਸਰਹੰਦ ਰੋਡ 'ਤੇ। ਉਹ ਆਪਣਾ ਘਰ ਛੱਡ ਕੇ ਮਲੇਰਕੋਟਲਾ ਸ਼ਿਫਟ ਹੋ ਗਏ ਸੀਗੇ। ਉੱਥੇ ਹੀ ਫਿਰ ਉਹਨਾਂ ਦੀ ਫੈਮਿਲੀ ਵਸੀ ਅਤੇ ਉਹਨਾਂ ਦੀ ਡੈਥ ਹੋ ਗਈ ਸੀ ਉੱਥੇ ਹੀ ਮਲੇਰਕੋਟਲਾ ਦੇ ਵਿੱਚ। ਅਤੇ ਉਹਨਾਂ ਦੀ ਬੇਟੀ ਇੱਕ ਕਨੀਜ਼ ਫਾਤਿਮਾ ਸੀਗੀ, ਉਹ 2006 ਦੇ ਵਿੱਚ ਆਈ ਜਦੋਂ ਉਹਨੂੰ ਪ੍ਰੋਪਰਟੀ ਬਾਰੇ ਪਤਾ ਲੱਗਿਆ ਕਿ ਮੇਰੇ ਫਾਦਰ ਦੀ ਪ੍ਰੋਪਰਟੀ ਪਟਿਆਲਾ ਵਿੱਚ ਹੈਗੀ, ਤਾਂ ਉਹ ਸਾਨੂੰ ਮਿਲੀ ਅਤੇ ਉਸ ਤੋਂ ਬਾਅਦ ਫਿਰ ਅਸੀਂ ਉਹਦੀ ਛਾਣਬੀਣ ਕੀਤੀ, ਡਾਕੂਮੈਂਟਸ ਕਢਵਾਏ ਅਤੇ ਉਸ ਤੋਂ ਬਾਅਦ ਫਿਰ ਅਸੀਂ ਨੋਟਿਸ ਕੱਢਿਆ ਸਰਕਾਰ ਨੂੰ, ਲੇਕਿਨ ਸਰਕਾਰ ਨੇ ਉਸ ਨੋਟਿਸ ਦਾ ਕੋਈ ਰਿਪਲਾਈ ਨਹੀਂ ਕੀਤਾ।
ਜੀ।
ਉਸ ਤੋਂ ਬਾਅਦ ਫਿਰ ਅਸੀਂ ਕੇਸ ਫਾਈਲ ਕੀਤਾ। ਕੇਸ ਦੇ ਵਿੱਚ ਸਰਕਾਰ ਆਈ, ਸਰਕਾਰ ਨੇ ਹੋਟਲੀ ਕੰਟੈਸਟ ਕੀਤਾ ਅਤੇ ਇਹ ਕੇਸ ਜਿਹੜਾ ਹੈ 2014 ਦੇ ਵਿੱਚ ਮੈਡਮ ਅਮਨ ਸ਼ਰਮਾ ਜੀ ਨੇ ਉਹਨਾਂ ਦੇ ਸਾਡੇ ਫੇਵਰ 'ਚ ਕਰਤਾ ਸੀਗਾ।
ਜਦੋਂ ਕਨੀਜ਼ ਫਾਤਮਾ ਤੁਹਾਡੇ ਕੋਲ ਆਉਂਦੇ ਨੇ ਤਾਂ ਉਹਨਾਂ ਕੋਲ ਕੀ ਦਸਤਾਵੇਜ਼ ਸੀਗੇ ਅਤੇ ਕਿੰਨੀ ਜ਼ਮੀਨ ਦਾ ਦਾਅਵਾ ਕੀਤਾ ਗਿਆ ਸੀ?
ਸਰ, ਇੱਕ ਫਰਦ ਸੀਗੀ ਅਤੇ ਹੋਰ ਉਹਨਾਂ ਡੈਥ ਸਰਟੀਫਿਕੇਟ ਸੀਗਾ ਉਹਨਾਂ ਦੇ ਫਾਦਰ ਦਾ ਅਤੇ ਮੇਨ ਤਾਂ ਇਹੀ ਸੀਗਾ ਪ੍ਰੋਪਰਟੀ ਦਾ, ਕਿਉਂਕਿ ਫਰਦ ਬੋਲਦੀ ਹੈ, ਖਸਰਾ ਨੰਬਰ ਸੀਗੇ ਕੋਈ ਤਾਂ ਨੀਅਰ ਅਬਾਊਟ ਇਹਨਾਂ ਦੀ 100 ਵਿਗੇ ਬੋਲਦੀ ਹੈ ਜੀ।
ਜੀ ਜੀ। ਕਿੰਨੀ ਕਿੰਨੀ ਕੁ ਜ਼ਮੀਨ ਦੱਸੀ ਜਾ ਰਹੀ ਸੀ? 100 ਬਿਘੇ ਜ਼ਮੀਨ।
ਹਾਂਜੀ,
ਅਤੇ ਕਿਹੜਾ ਏਰੀਆ ਦੱਸਿਆ ਜਾ ਰਿਹਾ ਸੀ?
ਇਹ ਸਰਹੰਦ ਰੋਡ 'ਤੇ ਪਿੰਡ ਝੇਲ ਦੇ ਵਿੱਚ ਪੈਂਦੀ ਹੈ ਜੀ।
ਜੀ।
ਅਤੇ 100 ਏਕੜ, ਹਾਂ, ਬਹੁਤ ਬਹੁਤ ਜ਼ਿਆਦਾ ਪ੍ਰੋਪਰਟੀ ਹੋ ਗਈ।
100 ਏਕੜ ਕਾਫੀ ਹੁੰਦੀ ਹੈ, ਮੈਨੂੰ ਲੱਗਦਾ ਪੂਰਾ ਪੂਰਾ ਪਿੰਡ ਹੀ ਹੋਵੇ ਇੱਕ ਤਰ੍ਹਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਨਾਲ ਲੱਗਦੇ ਕੁਝ ਕਲੋਨੀਆਂ ਵੀ ਵਿੱਚ ਆਉਂਦੀਆਂ ਨੇ।
ਵਿੱਚ ਆਉਂਦੀਆਂ ਨੇ ਜੀ 9-10 ਕਲੋਨੀਆਂ ਜੋ ਸਰਕਾਰ ਨੇ ਦਿੱਤਾ, ਉਹਨਾਂ ਦੇ ਵਿੱਚ 9 ਕੇ 10 ਕਲੋਨੀਆਂ ਦਾ ਉਹਨਾਂ ਨੇ ਮੈਂਸ਼ਨ ਕੀਤਾ ਵੀ ਇਹ ਪ੍ਰੋਪਰਟੀ ਉਹਨਾਂ ਦੀ ਇੱਥੇ ਇੱਥੇ ਫੋਲ ਕਰਦੀ ਹੈ।
ਜੀ। ਅਤੇ ਫਿਰ ਹੁਣ ਸਰਕਾਰ ਦੇ ਹੱਥ ਵੱਸ ਕੀ ਰਹਿ ਗਿਆ? ਕਲੋਨੀਆਂ ਵਿਕ ਚੁੱਕੀਆਂ, ਉੱਥੇ ਆਬਾਦੀ ਹੋ ਚੁੱਕੀ ਹੈ, ਇਹਦੇ ਅੱਗੇ ਕੀ ਪ੍ਰੋਵੀਜ਼ਨ ਰਹਿਣਾ?
ਸਰ, ਉਹਦੇ ਵਿੱਚ ਜਦੋਂ ਔਰਡਰ ਪਾਸ ਹੋਇਆ ਸੀਗਾ ਅਮਨ ਸ਼ਰਮਾ ਮੈਡਮ ਦਾ, ਤਾਂ ਉਹਨਾਂ ਨੇ ਮੈਂਸ਼ਨ ਕਰਤਾ ਸੀ ਜਾਂ ਤਾਂ ਇਹਨਾਂ ਨੂੰ ਜਿਹੜੀ ਪ੍ਰੋਪਰਟੀ ਚਲੀ ਗਈ ਇਸ ਰੇਟ ਦੇ ਹਿਸਾਬ ਨਾਲ, ਜੇ ਜੋ ਪ੍ਰੋਪਰਟੀ ਦੀ ਵੈਲਿਊ ਹੈ ਉਸ ਵੈਲਿਊ ਦੇ ਹਿਸਾਬ ਨਾਲ ਜਾਂ ਤਾਂ ਪ੍ਰੋਪਰਟੀ ਦਿਓ, ਨਹੀਂ ਤਾਂ ਫਿਰ ਅਗਰ ਪ੍ਰੋਪਰਟੀ ਨਹੀਂ ਮਿਲਦੀ ਤਾਂ ਉਸ ਪ੍ਰੋਪਰਟੀ ਦੀ ਜੋ ਮਾਰਕੀਟ ਵੈਲਿਊ ਹੈ ਉਹਦੇ ਹਿਸਾਬ ਨਾਲ ਇਹਨਾਂ ਨੂੰ ਪੈਸੇ ਦਿੱਤੇ ਜਾਣ। ਲੇਕਿਨ ਉਹ ਸਾਡੀ ਪ੍ਰੋਪਰਟੀ ਜੋ ਸੀਗੀ ਸਾਡੇ ਹੱਥੋਂ ਚਲੀ ਗਈ, ਤਾਂ ਸਾਨੂੰ ਹੁਣ ਉਹਦੀ ਜਗ੍ਹਾ ਸਾਨੂੰ ਪ੍ਰੋਪਰਟੀ ਦੇਣ ਜਾਂ ਪੈਸਾ ਦੇਣ।
ਹੂੰ ਹੂੰ।
ਤੁਸੀਂ ਬਸ ਸਿੱਧੇ ਤੌਰ ਤੋਂ ਸਰਕਾਰ ਤੋਂ ਹੀ ਮੰਗ ਕਰ ਰਹੇ ਹੋ ਕਿ ਸਾਨੂੰ ਸਾਡੀ ਜ਼ਮੀਨ ਦਿੱਤੀ ਜਾਵੇ ਜਾਂ ਪੈਸਾ ਦਿੱਤਾ ਜਾਵੇ,
ਕਿਉਂਕਿ ਉਹ ਪ੍ਰਾਪਰਟੀ ਸਰਕਾਰ ਕੋਲ ਚਲੀ ਗਈ ਜੀ, ਤਾਂ ਫਿਰ ਸਰਕਾਰ ਤੋਂ ਹੀ ਕਲੇਮ ਕਰਨਾ, ਹੋਰ ਤਾਂ ਕੋਈ ਹੈ ਨਹੀਂ। ਜੋ ਵੀ ਕੀਤਾ ਪ੍ਰਾਪਰਟੀ ਦਾ ਸਰਕਾਰ ਨੇ ਹੀ ਕੀਤਾ।
ਹੁਣ ਇਹ ਦੱਸੋ ਕਿ ਜਿਹੜੀ ਪਾਰਟੀ ਹੈ ਉਸ ਪਾਰਟੀ ਦੀ ਸਿੱਧੇ ਤੌਰ 'ਤੇ ਡਿਮਾਂਡ ਕੀ ਹੈ ਕਿ ਸਾਨੂੰ ਉਹੀ ਜ਼ਮੀਨ ਚਾਹੀਦੀ ਹੈ ਜਾਂ ਉਨੀ ਜ਼ਮੀਨ ਕਿਤੇ ਹੋਰ ਮਿਲ ਜਾਵੇ?
ਸਰ, ਪ੍ਰਾਪਰਟੀ ਸਾਨੂੰ ਉਹ ਤਾਂ ਮਿਲਣੀ ਨਹੀਂ, ਸਾਨੂੰ ਉਨੀ ਕੀ ਪ੍ਰਾਪਰਟੀ ਕਿੱਧਰ ਹੋਰ ਦੇ ਦੇਣ ਜਾਂ ਪੈਸੇ ਦੇ ਦੇਣ, ਦੋਨਾਂ 'ਚ ਜੋ ਮਰਜ਼ੀ ਕਰ ਦੇਣ।
ਕਿਤੇ ਸੁਣਨ ਚ ਆਇਆ ਸੀ ਪਿੱਛੇ ਜੇ ਮੋਗਾ ਦੇ ਵਿੱਚ ਦੇਣ ਦੀ ਗੱਲ ਹੋਈ ਸੀ।
ਨਹੀਂ, ਗੁਰਦਾਸਪੁਰ ਦੀ ਹੋਈ ਸੀ ਗੱਲ, ਲੇਕਿਨ ਉਸ ਗੁਰਦਾਸਪੁਰ ਦੀ ਕੋਈ ਗੱਲ ਨਹੀਂ, ਜਦੋਂ ਪਟਿਆਲੇ ਦੀ ਪ੍ਰਾਪਰਟੀ ਤਾਂ ਪਟਿਆਲੇ ਹੀ ਦੇਣੀ ਬਣਦੀ ਹੈ।
ਯਾਨੀ ਕਿ ਪਟਿਆਲਾ 'ਚ ਕਿਸੇ ਵੀ ਜਗ੍ਹਾ 'ਤੇ ਦੇ ਸਕਦੇ,
ਜਿੱਥੇ ਵੀ ਜੋ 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 ਰੇਟ ਹੋਵੇ, ਜੋ ਉਹਦਾ ਰੇਟ ਸੀਗਾ ਸਾਡੀ ਪ੍ਰਾਪਰਟੀ ਦਾ, ਉਸ ਰੇਟ ਦੇ ਹਿਸਾਬ ਨਾਲ ਸਾਨੂੰ ਪਟਿਆਲੇ 'ਚ ਪ੍ਰਾਪਰਟੀ ਦੇ ਦੇਣ।
ਯਾਨੀ ਕਿ ਜੋ ਵੈਲਿਊ ਉਸ ਜਗ੍ਹਾ ਦੀ ਬਣਦੀ ਹੈ ਉਸੇ ਵੈਲਿਊ ਦੀ ਕਿਤੇ ਵੀ ਦੇ ਦੇਣ।
ਉਹ ਹਾਂ, ਚਾਹੇ ਉਹ ਵੱਧ ਬਣੇ ਚਾਹੇ ਘੱਟ ਬਣੇ, ਸਾਨੂੰ ਉਸ ਵੈਲਿਊ ਦੇ ਹਿਸਾਬ ਨਾਲ ਪ੍ਰਾਪਰਟੀ ਦੇ ਦੇਣ।
ਤੇ 100 ਵਿੱਘਾ ਤੁਸੀਂ ਦੱਸ ਰਹੇ ਹੋ, 100 ਵਿੱਘੇ ਦੇ ਮੁਤਾਬਕ ਹੁਣ ਦੀ ਮੌਕਾ ਵੈਲਿਊ ਕੀ ਹੋਈ?
ਸਰ, ਜੋ ਅਸੀਂ ਮਾਰਕੀਟ ਵੈਲਿਊ ਲਵਾਈ ਹੈ ਤਾਂ ਉਹਦੀ 735 ਕਰੋੜ ਦੇ ਨੀਅਰ ਅਬਾਊਟ ਬਣਦੀ ਹੈ।
ਤੋ ਐਡਵੋਕੇਟ ਸਾਹਿਬ, ਮੈਨੂੰ ਲੱਗਦਾ ਸਰਕਾਰ ਕਸੂਤੀ ਫਸਾ ਲਈ ਤੁਸੀਂ, ਐਡਾ ਪੈਸਾ ਫਿਰ ਕਿੱਥੋਂ ਆਉਣਾ ਹੈ?
ਚਲੋ ਸਰਕਾਰ ਕੋਲੋਂ ਹੈਗਾ ਜੀ, ਸਰਕਾਰ ਦੇਗੀ। ਇਹਦਾ ਸਰਕਾਰ ਨੇ 2014 'ਚ ਸੋਚਣਾ ਸੀਗਾ ਜਦੋਂ ਫੈਸਲਾ ਆਇਆ, ਅਗਰ ਦਿੰਦੇ ਤਾਂ ਉਸ ਟਾਈਮ ਦੇ ਦਿੰਦੇ ਤਾਂ ਉਸ ਟਾਈਮ ਇੰਨੀ ਵੈਲਿਊ ਨਹੀਂ ਬਣਦੀ ਜੀ,
ਯਾਨੀ ਕਿ ਸਰਕਾਰ ਦੀ ਉਹ ਗਲਤੀ ਹੁਣ ਮਹਿੰਗੀ ਪੈ ਗਈ ਜਿਹੜੀ 2014 ਦੇ ਵਿੱਚ ਹੁਕਮ ਹੋਏ ਸੀ, ਜੇ ਉਸ 'ਤੇ ਧਿਆਨ ਦਿੰਦੇ ਤਾਂ ਹੁਣ ਐਡਾ ਕੰਮ ਨਾ ਹੁੰਦਾ,
ਇੰਨਾ ਕੰਮ ਨਾ ਹੁੰਦਾ। ਮੋਰ ਓਵਰ 2018 ਦੇ ਵਿੱਚ ਜਦੋਂ ਸਰਕਾਰ ਓਨਰੇਬਲ ਹਾਈ ਕੋਰਟ ਤੋਂ ਹਾਰੀ ਹੈ, ਤਾਂ ਇਹਨਾਂ ਦੇ ਜਿਹੜੇ FCR ਹੈਗੇ ਫਾਈਨੈਂਸ਼ੀਅਲ ਕਮਿਸ਼ਨਰ ਸਾਹਿਬ, ਉਹਨਾਂ ਨੇ ਇੱਕ ਐਪਲੀਕੇਸ਼ਨ ਮੂਵ ਕੀਤੀ ਸੀਗੀ, ਲੈਟਰ ਲਿਖੀ ਸੀਗੀ ਨੰਦਾ ਜੀ ਨੂੰ, ਜੋ AG Punjab ਸੀਗੇ।
ਹੂੰ ਹੂੰ ਜੀ।
ਤਾਂ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਹੁਣ ਅਸੀਂ ਸੁਪਰੀਮ ਕੋਰਟ ਜਾਣਾ ਅਤੇ ਜਿਹੜੀ ਇਸ ਪ੍ਰਾਪਰਟੀ ਦੀ ਵੈਲਿਊ ਹੈਗੀ 50 ਵਿੱਘੇ ਦੀ ਮੋਰ ਦੈਨ 100 ਕਰੋੜਸ ਹੈ ਉਸ ਟਾਈਮ 2018 'ਚ, ਅਤੇ ਜੇ ਹੁਣ ਅਸੀਂ 100 ਵਿੱਘੇ ਦੇ ਨੀਅਰ ਅਬਾਊਟ ਕਰੀਏ ਤਾਂ ਉਹਦੀ 200 ਕਰੋੜ ਤੋਂ ਵੱਧ ਹੋ ਗਈ ਉਹਨਾਂ ਦੇ ਹਿਸਾਬ ਨਾਲ, ਸਰਕਾਰ ਦੇ ਹਿਸਾਬ ਨਾਲ।
ਹੂੰ ਹੂੰ ਹੂੰ
ਤਾਂ ਅੱਜ ਦੇ ਹਿਸਾਬ ਨਾਲ ਹੁਣ 5-6 ਸਾਲ ਉੱਪਰ ਹੋ ਗਏ ਤਾਂ 500-700 ਕਰੋੜ ਦੀ ਕੋਈ ਉਹ ਨਹੀਂ ਹੈ, 700 ਕਰੋੜ ਦੀ ਆਰਾਮ ਨਾਲ ਹੋ ਗਈ ਹੋਣੀ।
ਸੋ ਅਸੀਂ ਗੱਲਬਾਤ ਜਿਹੜੀ ਹੈਗੀ ਆ ਉਹ ਕਰ ਰਹੇ ਹਾਂ ਲਗਾਤਾਰ ਐਡਵੋਕੇਟ ਨਾਗਪਾਲ ਜੀ ਨਾਲ। ਇਹਨਾਂ ਨੇ ਕਿਹਾ ਕਿ ਸਰਕਾਰ ਜੇ 2014 ਵਿੱਚ ਜਦੋਂ ਆਰਡਰ ਆਇਆ ਸੀ ਉਸ ਵੇਲੇ ਧਿਆਨ ਦਿੰਦੀ ਤਾਂ ਐਡਾ ਕੰਮ ਨਾ ਵੱਧਦਾ। ਹੁਣ ਸਰਕਾਰ ਨੂੰ 700 ਕਰੋੜ ਦੇ ਕਰੀਬ ਦੇਣਾ ਪੈਣਾ ਜਾਂ ਫਿਰ ਇਸੇ ਵੈਲਿਊ ਦੀ ਕਿਸੇ ਜਗ੍ਹਾ 'ਤੇ ਥਾਂ ਦੇਣੀ ਪੈਣੀ ਹੈਗੀ ਆ। ਹੁਣ ਜਿਹੜੇ ਗੁਲਾਮ ਮੁਹੰਮਦ ਜੀ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚ ਕਿੰਨੇ ਕੁ ਜੀਅ ਰਹਿ ਗਏ ਨੇ?
ਸਰ, ਗੁਲਾਮ ਮੁਹੰਮਦ ਜੀ ਦੀ ਡੈਥ ਹੋ ਗਈ, ਅੱਗੇ ਉਹਨਾਂ ਦੀ ਬੇਟੀ ਸੀ ਕਨੀਜ਼ ਫਾਤਿਮਾ, ਉਹਨਾਂ ਦੀ ਡੈਥ ਹੋ ਗਈ।
ਜੀ।
ਕਨੀਜ਼ ਫਾਤਿਮਾ ਦੀ ਅੱਗੇ ਤਿੰਨ ਬੇਟੀਆਂ ਸੀਗੀਆਂ, ਉਹਨਾਂ ਵਿੱਚੋਂ ਉਹਨਾਂ ਦੀ ਦੋ ਬੇਟੀਆਂ ਦੀ ਡੈਥ ਹੋ ਗਈ, ਹੁਣ ਇੱਕ ਬੇਟੀ ਰਹਿ ਗਈ। ਅੱਗੇ ਉਹਨਾਂ ਦੇ ਅੱਗੇ ਵਾਰਸ ਆ ਗਏ, ਉਹਨਾਂ ਉਹ ਡੈਥ ਹੋ ਗਈ ਸੀਗੀ।
ਯਾਨੀ ਕਿ ਜਿਨ੍ਹਾਂ ਨੇ ਕੇਸ ਸ਼ੁਰੂ ਕੀਤਾ ਸੀ ਕਨੀਜ਼ ਫਾਤਮਾ ਜੀ, ਉਹ ਚਲੇ ਗਏ ਜੀ।
ਹੁਣ ਅੱਗੇ ਉਹਨਾਂ ਦੇ ਜੋ ਇੱਕ ਬੇਟੀ ਰਹਿ ਗਈ, ਪਲੱਸ ਉਹਨਾਂ ਦੀ ਦੋ ਬੇਟੀਆਂ ਦੇ ਵਾਰਸ ਰਹਿ ਗਏ।
ਤੇ ਮੈਂ ਸੁਣ ਰਿਹਾ ਸੀਗਾ ਕਿ ਮਾਮਲਾ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ ਹੈਗਾ, ਤੁਹਾਡੇ ਕੋਲੇ ਮਲੇਰਕੋਟਲਾ ਦੇ ਡਿਪਟੀ ਕਮਿਸ਼ਨਰ ਦਾ ਵੀ ਕੋਈ ਸੰਮਣ ਆਇਆ?
ਉਸ 'ਚ ਮਲੇਰਕੋਟਲਾ ਦਾ ਆਇਆ ਜੀ, ਇੱਕ ਫਰੂਕ ਅਹਿਮਦ ਜੀ ਦੇ ਨਾਮ 'ਤੇ ਸਮਨ ਆਇਆ ਸੀਗਾ। ਪਹਿਲਾਂ ਉਹਨਾਂ ਨੇ ਉਹ ਵੀ ਛੁੱਟੀ ਵਾਲੇ ਦਿਨ 7:15 ਵਜੇ ਸਮਨ ਭੇਜਿਆ ਕਿ ਤੁਸੀਂ ਮੰਡੇ ਨੂੰ ਆ ਕੇ ਕੋਰਟ 'ਚ ਆ ਕੇ ਸਾਨੂੰ 11 ਵਜੇ ਮਿਲੋ ਅਤੇ ਕੁਛ ਕੇਸ ਦੀ ਪੜਤਾਲ ਕਰਨੀ ਹੈ।
ਜੀ।
ਤਾਂ ਜਦੋਂ ਸਾਡੇ ਕੇਸ ਐਗਜ਼ੀਕਿਊਸ਼ਨ ਚੱਲ ਰਹੀ ਹੈ ਤਾਂ ਇਹ ਸਮਾਂ ਪੜਤਾਲ ਦਾ ਨਹੀਂ ਹੈ, ਨਾ ਹੀ ਉਹ ਕਮਿਸ਼ਨਰ, ਡਿਪਟੀ ਕਮਿਸ਼ਨਰ ਮਲੇਰਕੋਟਲੇ ਨੂੰ ਪਾਵਰ ਹੈ, ਕਿਉਂਕਿ ਜੋ ਜੁਰਿਡਿਕਸ਼ਨ ਹੈਗੀ ਉਹ ਪਟਿਆਲੇ ਦੀ ਹੈਗੀ, ਤਾਂ ਪਟਿਆਲੇ ਸਿਰਫ ਡਿਪਟੀ ਕਮਿਸ਼ਨਰ ਹੀ ਅਗਰ ਬੁਲਾਉਣਾ ਚਾਹੇ ਤਾਂ ਬੁਲਾ ਸਕਦਾ ਅਗਰ ਕੋਈ ਗੱਲ ਹੈ, ਨਹੀਂ ਤਾਂ ਉਹਨਾਂ ਕੋਲ ਕੋਈ ਪਾਵਰ ਨਹੀਂ ਹੈ। ਤਾਂ ਉਹਦੇ ਅਗੇਂਸਟ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀਗੀ ਜੱਜ ਸਾਹਿਬ ਜਸਪ੍ਰੀਤ ਮਿਨਹਾਸ ਜੀ ਦੇ, ਤਾਂ ਉਹਨਾਂ ਨੇ ਉਹਨਾਂ ਨੂੰ ਸ਼ੋਕਾਜ਼ ਨੋਟਿਸ ਕੱਢਿਆ ਸੀਗਾ 25 ਤਰੀਕ ਲਈ, ਅੱਜ ਦੇ ਲਈ, ਅਤੇ ਅੱਜ ਉਹਨਾਂ ਨੇ ਰਿਪਲਾਈ ਫਾਈਲ ਕਰਤਾ ਅਤੇ ਅੱਜ ਆਰਗੂਮੈਂਟਸ ਵੀ ਹੋ ਗਈਆਂ ਅਤੇ ਉਸ ਰਿਗਾਰਡਿੰਗ ਹੁਣ 1/5 ਨੂੰ ਆਰਡਰ 'ਤੇ ਰੱਖਿਆ ਹੈ।
ਆਰਗੂਮੈਂਟ ਦੇ ਵਿੱਚ ਕੀ ਉਹਨਾਂ ਵੱਲੋਂ ਦੱਸਿਆ ਗਿਆ?
ਤਾਂ ਉਹਨਾਂ ਨੇ ਕਿਹਾ ਸੀਗਾ ਜੀ ਮੈਨੂੰ ਉੱਪਰੋਂ ਆਰਡਰ ਆਏ ਸੀਗੇ ਸਰਕਾਰ ਵੱਲੋਂ ਕਿ ਇਸ ਕੇਸ ਦੀ ਪੜਤਾਲ ਕਰਨੀ ਹੈ, ਲੇਕਿਨ ਜਦੋਂ ਅਸੀਂ ਜਾਂਚ ਪੜਤਾਲ ਕੀਤੀ, ਰਿਪਲਾਈ ਦੀ ਦੇਖਿਆ, ਤਾਂ ਉਹਦੇ 'ਚ ਲਿਖਿਆ ਸੀਗਾ ਵੀ ਉਹਨਾਂ ਨੇ ਸਿਰਫ ਆਪਣੇ ਅਫੀਸ਼ੀਅਲ ਦੇ ਅੰਦਰ ਪੜਤਾਲ ਕਰਨੀ ਹੈ, ਆਪਣੇ ਡਾਕੂਮੈਂਟਸ ਦੀ ਪੜਤਾਲ ਕਰਨੀ ਹੈ, ਨਾ ਕਿ ਪਾਰਟੀ ਨੂੰ ਬੁਲਾ ਕੇ ਪੜਤਾਲ ਕਰਨੀ ਹੈ।
ਯਾਨੀ ਕਿ ਉਹ ਬਸ ਆਨਨ ਫਾਨਨ 'ਚ ਸਾਹਮਣ ਭੇਜਦਾ, ਦੇਖਿਆ ਨਹੀਂ ਵੀ ਆਰਡਰ ਕੀ ਹੈ।
ਨਹੀਂ, ਆਰਡਰ ਦੇਖਿਆ ਹੋਣਾ, ਲੇਕਿਨ ਸਾਨੂੰ ਹਰਾਸ ਕਰਨ ਲਈ ਉਹ ਨਵੇਂ ਨਵੇਂ ਇਸ਼ੂ ਕ੍ਰੀਏਟ ਕਰ ਰਹੇ ਆ। ਲੇਕਿਨ ਜਿਹੜੇ ਸਮਨ ਭੇਜੇ ਆ ਉਹ ਵੀ ਇੱਕ ਮਰੇ ਹੋਏ ਬੰਦੇ ਦੇ ਭੇਜ ਰਹੇ ਨੇ, ਜਦੋਂ ਉਹਨਾਂ ਨੂੰ ਪਤਾ ਵੀ ਕਿਹਦੀ ਕਿਹਦੀ ਡੈਥ ਹੋ ਚੁੱਕੀ ਹੈ, ਕਿਹੜਾ ਕਿਹੜਾ ਅਲਾਈਵ ਹੈ, ਅਤੇ ਉਹਨਾਂ ਨੂੰ ਭੇਜਣ ਸਮਨ ਅਗਰ ਭੇਜਣੇ ਨੇ।
ਕਨੀਜ਼ ਫਾਤਮਾ ਦੀ ਜਿਹੜੀ ਬੇਟੀ ਹੁਣ ਹੈਗੀ ਹੈ, ਉਹਦੇ ਨਾਲ ਤੁਹਾਡੀ ਗੱਲਬਾਤ ਹੋਈ ਹੋਣੀ, ਉਹਨਾਂ ਦਾ ਸਟੈਂਡ ਕੀ ਕਰਦਾ ਹੈ ਇਸ ਵੇਲੇ?
ਉਹ ਬਜ਼ੁਰਗ ਨੇ, ਉਹ ਡੈਫ ਐਂਡ ਡਮ ਨੇ। ਉਹਨਾਂ ਵੱਲੋਂ ਉਹਨਾਂ ਦਾ ਬੇਟਾ ਹੈ ਕਮਾਲ ਅਹਿਮਦ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ।
ਜੀ।
ਤਾਂ ਉਹੀ ਸਾਡੇ ਕੋਲੋਂ ਆਏ ਸੀਗੇ ਵੀ ਮੈਨੂੰ ਸਮਨ ਆਏ ਨੇ, ਤਾਂ ਅਸੀਂ ਉਸ ਸਮਨ ਨੂੰ ਦੇਖ ਕੇ ਫਿਰ ਅਸੀਂ ਐਪਲੀਕੇਸ਼ਨ ਮੂਵ ਕੀਤੀ ਸੀਗੀ, ਅਰਲੀ ਹੀਅਰਿੰਗ ਦੀ ਐਪਲੀਕੇਸ਼ਨ ਮੂਵ ਕਰਕੇ ਉਹ ਕੋਰਟ 'ਚ ਐਪਲੀਕੇਸ਼ਨ ਲਗਾਈ ਸੀਗੀ, ਤਾਂ ਉਹਦੇ ਬੇਸ 'ਤੇ ਫਿਰ ਅੱਜ ਨੋਟਿਸ ਕੀਤਾ ਸੀ ਅੱਜ।
ਕਮਾਲ ਅਹਿਮਦ ਕਿੱਥੇ ਰਹਿ ਰਹੇ ਨੇ ਇਸ ਵੇਲੇ?
ਸਰ, ਉਹ ਇਸ ਟਾਈਮ ਮਲੇਰਕੋਟਲਾ ਜੀ, ਪਿੰਡ ਝੱਲ ਵਿੱਚ ਰਹਿ ਰਹੇ ਨੇ, ਮਲੇਰਕੋਟਲਾ ਡਿਸਟ੍ਰਿਕਟ 'ਚ ਪੈਂਦਾ ਜੀ।
ਮਲੇਰਕੋਟਲਾ ਜੀ। ਸੋ ਇਹ ਮਾਮਲਾ ਜਿਹੜਾ ਹੈਗਾ, ਕਹਿ ਸਕਦੇ ਹਾਂ ਕਿ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਨੇ ਉਹ ਦਰਸਾਉਂਦਾ ਹੈ। ਜਦੋਂ ਕੋਈ ਵਿਅਕਤੀ ਆਪਣੇ ਹੱਕ ਨੂੰ ਲੈ ਕੇ ਮਾਣਯੋਗ ਹਾਈ ਕੋਰਟ ਕੋਲ ਗਿਆ, ਸੁਪਰੀਮ ਕੋਰਟ ਕੋਲ ਗਿਆ, ਉਹਦੇ ਫੈਸਲਿਆਂ ਤੋਂ ਬਾਅਦ ਵੀ ਧਿਆਨ ਨਹੀਂ ਦਿੱਤਾ ਗਿਆ। 2014, 2016, ਹੁਣ 2025 ਹੋ ਗਈ। ਆਖਿਰਕਾਰ ਮਾਣਯੋਗ ਸੁਪਰੀਮ ਕੋਰਟ ਨੂੰ ਇਹ ਕਹਿਣਾ ਪਿਆ ਕਿ ਸ਼ਹਿਰ ਦਾ ਮਾਲਕ ਹੁੰਦਾ ਡਿਪਟੀ ਕਮਿਸ਼ਨਰ, ਜਿਹਦਾ ਸਮਾਨ ਪਲੱਜ ਕਰਨਾ ਪਿਆ। ਉਹ ਸਰਕਾਰੀ ਗੱਡੀ ਜਿਹਦੇ ਵਿੱਚ ਡਿਪਟੀ ਕਮਿਸ਼ਨਰ ਬੈਠ ਕੇ ਨਿਕਲਦੇ ਹੋਣਗੇ ਸ਼ਹਿਰ ਵੱਲ, ਅੱਜ ਤਾਲਾ ਲਾ ਕੇ ਖੜ੍ਹੀ ਕਰ ਦਿੱਤੀ ਗਈ। ਉਹ ਸ਼ਹਿਰ ਦੇ ਮਾਲਕ ਦੇ ਕੰਪਿਊਟਰ, ਟੇਬਲ, ਕੁਰਸੀਆਂ ਜਿਹੜੀਆਂ ਵਰਤੋਂ 'ਚ ਆ ਰਹੀਆਂ ਸੀਗੀਆਂ, ਸਰਕਾਰੀ ਕੰਮ ਹੋ ਰਹੇ ਸੀਗੇ, ਉਹ ਠੱਪ ਕਰ ਦਿੱਤੇ ਗਏ ਸਿਰਫ ਇੱਕ ਅਣਗਹਿਲੀ ਕਾਰਨ। ਹੁਣ ਆਬਾਦੀ ਵੀ ਪੂਰੀ ਵਸ ਚੁੱਕੀ ਹੈ। ਪਟਿਆਲਾ ਦੇ ਬਾਈਪਾਸ ਦੇ ਨਾਲ ਝਿੱਲ ਹੈ ਪਿੰਡ, ਉਹਦੇ ਨਾਲ ਕਈ ਕਲੋਨੀਆਂ ਵੀ ਇਹਨਾਂ ਮੁਤਾਬਕ ਵਿੱਚ ਆਉਂਦੀਆਂ ਨੇ। ਜੇ ਕਲੋਨੀਆਂ ਖਾਲੀ ਕਰਾਉਣੀਆਂ ਪੈਂਦੀਆਂ ਨੇ, ਪਿੰਡ ਖਾਲੀ ਕਰਾਉਣਾ ਪੈਂਦਾ, ਤਾਂ ਬਹੁਤ ਵੱਡਾ ਤਾਮਝਾਮ ਹੋਏਗਾ। ਅਤੇ ਦੂਜੇ ਪਾਸੇ ਪਾਰਟੀ ਵੀ, ਐਡਵੋਕੇਟ ਨਾਗਪਾਲ ਵੀ ਆਪਣੀ ਉਸ ਗੱਲ 'ਤੇ ਅੜੇ ਹੋਏ ਨੇ ਕਿ ਜਾਂ ਤਾਂ ਸਾਨੂੰ ਜ਼ਮੀਨ ਦਿੱਤੀ ਜਾਵੇ ਇਸੇ ਵੈਲਿਊ ਦੀ, ਚਾਹੇ ਕਿਤੇ ਹੋਰ ਦੇ ਦਿਓ, ਪਟਿਆਲਾ ਦੇ ਵਿੱਚ, ਡਿਸਟ੍ਰਿਕਟ ਪਟਿਆਲਾ ਦੇ ਵਿੱਚ ਹੋਣੀ ਚਾਹੀਦੀ ਹੈ। ਅਤੇ ਨਾਲ ਜੇਕਰ ਤੁਸੀਂ ਚਾਹੁੰਦੇ ਹੋ ਵੀ ਅਸੀਂ ਜ਼ਮੀਨ ਨਹੀਂ ਦੇਣੀ, ਤਾਂ ਅੱਜ ਦੀ ਵੈਲਿਊ ਤਕਰੀਬਨ 700 ਕਰੋੜ ਤੋਂ ਉੱਪਰ ਬਣਦੀ ਹੈ, ਉਹ ਪੈਸੇ ਦੇ ਦਿਓ ਅਤੇ ਕੰਮ ਖਤਮ ਕਰੀਏ। ਪਰ ਫਿਲਹਾਲ ਇਸ ਮਸਲੇ ਦੇ ਵਿੱਚ ਕੁੜੁੱਕੀ 'ਚ ਫਸਿਆ ਹੋਇਆ ਡਿਸਟ੍ਰਿਕਟ ਪਟਿਆਲਾ ਦੇ ਇਸ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਦਾ ਕੀ ਮਾਮਲਾ ਸਾਹਮਣੇ ਆਊਗਾ, ਇਹ ਦੇਖਣਾ ਹੋਏਗਾ। ਫਿਲਹਾਲ ਪਟਿਆਲਾ ਡਿਪਟੀ ਕਮਿਸ਼ਨਰ ਦੀਆਂ ਇਹ ਖਬਰਾਂ ਹਰੇਕ ਅਖਬਾਰ ਦੀ ਸੁਰਖੀ ਬਣਿਆ, ਹਰੇਕ ਟੀਵੀ ਚੈਨਲ ਦੀ ਸੁਰਖੀ ਬਣਿਆ ਕਿ ਡਿਪਟੀ ਕਮਿਸ਼ਨਰ ਦਾ ਸਮਾਨ ਜ਼ਬਤ ਹੋ ਗਿਆ, ਗੱਡੀ ਜ਼ਬਤ ਹੋ ਗਈ। ਸੋ ਹਾਸੋਹੀਣ ਗੱਲ ਜਿਹੜੀ ਹੈ ਉਹ ਸਾਹਮਣੇ ਆਈ ਹੈ। ਸੋ ਸੁਪਰੀਮ ਕੋਰਟ ਦੇ ਦਿੱਤੇ ਹੋਏ ਆਰਡਰਾਂ ਦੀ ਜੇਕਰ ਤਾਮੀਲ ਸਮੇਂ ਸਿਰ ਕੀਤੀ ਹੁੰਦੀ ਤਾਂ ਐਡੀ ਵੱਡੀ ਬੇਰੁਖੀ ਦਾ ਸਾਹਮਣਾ ਨਾ ਕਰਨਾ ਪੈਂਦਾ ਸਾਡੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੂੰ। ਸੋ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵਿੱਚ ਕੀ ਨਵਾਂ ਰੁਖ ਆਉਂਦਾ ਹੈ। ਇਹ ਮਾਮਲਾ ਚੱਲ ਰਿਹਾ ਜੋ ਕਿ 77 ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ, 2006 ਦੇ ਵਿੱਚ ਮਾਨਯੋਗ ਅਦਾਲਤ ਵਿੱਚ ਆਇਆ ਸੀਗਾ, ਤਾਂ ਇੱਕ ਇੱਕ ਕਰਕੇ session court, high court, supreme court ਸਾਰੇ ਪਾਸੋਂ ਜਿੱਤ ਹਾਸਲ ਕਰਨ ਤੋਂ ਬਾਅਦ ਅੱਜ 2025 ਦੇ ਵਿੱਚ ਆਪਣੇ ਇਨਸਾਫ ਦੇ ਲਈ ਲੜ ਰਿਹਾ ਹੈ ਪਰਿਵਾਰ।